ਨੀ ਦੇਖ ਵੱਟ ਤੇ ਖਲੋ ਕੇ ਗੋਰੀਏ, ਨੀ ਕਿਵੇਂ ਜੱਟ ਦੀ ਕਪੈਣ ਚੱਲਦੀ। ਨੀ ਤੂੰ ਕਿਵੇਂ ਸਰਾਲ ਵਾਂਗੂ ਲਿਟੀ ਪਈ ਐ? ਚਾਰ ਬੰਦੇ ਦੀ ਰੋਟੀ ਤੇ ਚਾਹ ਬਣਾ ਦੇ।
ਭਾਲਦਾ ਮਾਲਪੂੜੇ ਤੇ ਚਾਹੇ, ਮੇਰੇ ਤਾਂ ਜੈ ਵੱਡੇ ਦੀ ਢੂਹੀ 'ਚ ਚੁੱਕ ਪਈ ਪਈ ਐ।
ਨਾ ਖੇਤ ਬਸਾਲ ਵਾਲਿਆਂ ਦੀ ਕਪੈਣ ਮੋਸੇ ਪਾਈ ਜਾਂਦੀ ਐ। ਜੇ ਤੈਨੂੰ ਦੋ ਚਾਰ ਬੰਦੇ ਰੋਟੀ ਲਾਹੁਣ ਨੂੰ ਕਹਿ ਦੇ, ਤੇਰੇ ਕਦੇ ਢੂਹੀ 'ਚ ਚੁੱਕ ਪਾਈ ਜਾਂ ਕਦੇ ਤੇਰੇ ਧਰਨ ਪੈ ਜਾਂਦੀ ਐ।
ਤੈਨੂੰ ਤਾਂ ਖਾ ਕੇ ਭੁੱਕੜ ਗੱਲਾਂ ਔੜਦੀਆਂ ਨੇ, ਮੇਰੇ ਦਿਲ ਨੂੰ ਪੁੱਛ ਮੇਰੇ ਤੇ ਕੀ ਬੀਤਦੀ ਆ। ਹੁਣ ਤਾਂ ਲੱਤਾਂ ਵੀ ਜੈ ਖਾਣੇ ਦੀਆਂ ਭੂਆ ਭੂਆ ਕਰਦੀਆਂ ਨੇ।
ਨਾ ਕੰਮ ਵੇਲੇ ਤੇਰੀਆਂ ਲੱਤਾਂ ਭੂਆ ਭੂਆ ਕਰਨ ਲੱਗ ਜਾਂਦੀਆਂ ਨੇ। ਰਾਤ ਨਲੀ ਮਾਰ ਕੇ ਵਿਆਹ ਤੇ ਕਿਵੇਂ ਕਰਦੀ ਤੀ, ਜਿਵੇਂ ਰਿਮੋਟ ਦੇ ਕੇ ਛੱਡੀ ਹੁੰਨੀ ਐ, ਉਦੋਂ ਨੀ ਤੇਰੀਆਂ ਲੱਤਾਂ ਭੂਆ ਭੂਆ ਕਰਨ ਲੱਗੀਆਂ।
ਬਾਬਾ ਗੁਰੂ ਤੇਰੇ ਮੂਹਰੇ ਬੰਨ੍ਹੇ ਹੱਥ, ਤੂੰ ਚਾਹੁੰਨਾ ਕੀ ਐ?
ਨਹੀਂ, ਮੈਂ ਤਾਂ ਐਂ ਚਾਹੁੰਨਾਗਾ, ਬੰਦੇ ਏਡੀ ਦੂਰੋਂ ਕਪੈਣ ਲੈ ਕੇ ਆਏ ਨੇਗੇ, ਜੇ ਆਪਾਂ ਨੂੰ ਚਾਹ ਪਾਣੀ ਬਣਾ ਦਾਂਗੇ, ਕੋਈ ਫਰਕ ਨਹੀਂ ਪੈਂਦਾ।
ਤੂੰ ਠੇਕਾ ਕਰ ਲੈਂਦਾ, ਮੈਨੂੰ ਕਿਉਂ ਫਾਹੇ ਟੰਗਿਆ?
ਤੂੰ ਫਿਰ ਕਹਿਣੀ ਆ ਮੈਨੂੰ ਬੋਲਦਾਗਾ। ਨਹੀਂ ਕਰਿਆ ਤਾਂ ਉਹਨਾਂ ਨਾਲ ਠੇਕਾ ਹੀ ਹੋਇਆਗਾ। ਉਹ ਜਿਹੜੇ ਕਪੈਣ ਵਾਲੇ ਆਉਂਦੇ ਨਾ, ਉਹ ਕਿਤੇ ਹੋਰ ਪਿੰਡ ਤੋਂ ਆਉਂਦੇ ਨੇ, ਕਿਸੇ ਕਿਸੇ ਪਿੰਡ ਤੋਂ ਆਉਂਦਾਗਾ। ਉਹਨਾਂ ਖਾਤਰ ਜੇ ਆਪਾਂ ਰੋਟੀ ਟੁੱਕ ਬਣਾ ਦਾਂਗੇ ਉਹਨਾਂ ਨੂੰ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਨਾਲੇ ਨਾ ਪ੍ਰਮਾਤਮਾ ਉਦੋਂ ਵੱਧ ਦਿੰਦਾਗਾ।
ਜੇ ਮੈਂ ਰੋਟੀ ਟੁੱਕ ਚਾਹ ਪਾਣੀ ਨਾ ਦਿੱਤਾ, ਫਿਰ ਮੈਨੂੰ ਕੀ ਕਹਿਣਗੇ?
ਫਿਰ ਇਹ ਨਾ ਤੈਨੂੰ ਤੇਰੇ ਮੂੰਹ ਤੇ ਕੁਛ ਨਹੀਂ ਕਹਿੰਦੇ, ਆਪਦੇ ਮਨ 'ਚ ਤੈਨੂੰ ਘਰੂੰਡੀ ਕੁੱਟ ਗਾਲਾਂ ਕੱਢਣਗੇ।
ਇਹ ਘਰੁੰਡੀ ਕੁੱਟ ਗਾਲਾਂ ਕਿਹਨੂੰ ਕਹਿੰਦੇ ਨੇ?
ਘਰੂੰਡੀ ਕੁੱਟ ਗਾਲਾਂ ਨਾ ਇਹਨਾਂ ਦੀ ਭਾਸ਼ਾ 'ਚ ਮਾਂ ਭੈਣ ਇੱਕ ਕਰਨਾ ਕਹਿੰਦੇ ਨੇ।
ਜੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਤਾਂ 1 ਮਿੰਟ 'ਚ ਦੀ ਰੋਟੀ ਬਣਾ ਦੇਣੀ ਆ। ਨਾਲੇ ਹਾਂ, ਗੋਭੀ ਦੀ ਸਬਜ਼ੀ ਬਣਾਵਾਂ ਕਿ ਕਰੇਲਿਆਂ ਨੂੰ ਤੜਕਾ ਲਾਵਾਂ?
ਦੇਖ ਲੈ ਕਿ ਘਰੂੰਡੀ ਕੁੱਟ ਗਾਲਾਂ ਖਾਣੀਆਂ ਨੇ।